ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਅੱਜ ਆਪਾਂ ਰੈਡੀ ਸ਼ੈਡੀ ਤੇ ਜਾਂਦੇ ਆ ਕਾਲਜ। ਲਓ ਜੀ, ਪਹੁੰਚ ਗਏ ਆਪਾਂ ਕਾਲਜ ਤੇ ਆਪਣੇ ਨਾਲ ਦੀਪ ਤੇ ਇੰਦਰ। ਕਾਲਜ ਦਾ ਮਾਹੌਲ ਚੈੱਕ ਕਰੋ। ਠੰਡ ਵਿੱਚ ਕਹਿੰਦੇ ਕੌਣ ਆਉਂਦਾ ਕਾਲਜ, ਐਨ ਸੁੰਨ ਸਰਾਂ ਪਈ ਖੜੀ ਹੈਗੀ। ਠੰਡ ਬਹੁਤ ਹੋਈ ਪਈ ਆ, ਦੋ ਤਿੰਨ ਦਿਨ ਹੋ ਗਏ ਹਵਾ ਨਾ ਬਾਹਲੀ। ਚੈੱਕ ਕਰੋ ਆਪਣਾ ਐਮ ਆਰ ਐਸ ਕਾਲਜ, ਬਹੁਤ ਸੋਹਣੀ ਲੁੱਕ ਬਣਾਤੀ ਕਾਲਜ ਦੀ। ਇੱਧਰ ਚੋਬਰ ਵੀ ਮਫਲਰ ਮੁਫਲਰ ਪਾ ਕੇ ਪੂਰੀਆਂ ਐਨ ਗੇੜੀਆਂ ਮਾਰਦੇ ਫਿਰਦੇ ਆ ਕਾਲਜ ਵਿੱਚ, ਚੈੱਕ ਕਰੋ। ਲਓ ਜੀ, ਇੱਧਰ ਆਪਣੇ ਵੀ ਵਾਲਾਂ 'ਚ ਵੱਜ ਗਿਆ ਹੱਥ ਤੇ ਬਾਈਕ ਤੇ ਬਹਿ ਕੇ ਲੈਣ ਜਾਂਦੇ ਆ ਲੱਭੀ ਨੂੰ। ਲੱਭੀ ਵੀ ਆ ਗਿਆ, ਕਬੱਡੀ ਵਾਲਾ ਆ ਗਿਆ, ਉਹਨੂੰ ਚੜਾ ਕੇ ਲੈ ਕੇ ਆਉਂਦੇ ਹੈਗੇ। ਕਹਿੰਦੇ ਫੋਨ ਕਰਤਾ, ਕਹਿੰਦਾ ਬਈ ਚੜਾ ਕੇ ਲੈ ਕੇ ਜਾਓ ਕੈਂਚੀਆਂ ਤੋਂ। ਲਓ ਜੀ, ਚੋਬਰ ਨੂੰ ਚੜਾ ਲਿਆ, ਪੂਰੀ ਸਮੈਲ ਆ ਮੁੱਖ ਤੇ, ਚੈੱਕ ਕਰੋ ਮੁੰਡੇ ਦੇ। ਚੜਾ ਕੇ ਲੈ ਗਏ ਇਹਨੂੰ ਆਪਾਂ। ਇਹਨਾਂ ਨੂੰ ਲੱਗੀ ਸੀ ਭੁੱਖ, ਫੇਰ ਖਾਧੇ ਅਸੀਂ ਬਰਗਰ ਬੁਰਗਰ ਬਹਿ ਕੇ ਉੱਥੇ। ਬਰਗਰ ਖਾ ਕੇ ਅਸੀਂ ਫੇਰ ਮਾਰੀ ਮੋਟਰਸਾਈਕਲ ਦੀ ਕਿੱਕ ਤੇ ਮੈਂ ਵੀ ਮਾਰਿਆ ਮੁੱਛਾਂ ਤੇ ਹੱਥ। ਫੇਰ ਅਸੀਂ ਕਵਰ ਲੈਣ ਆ ਗਏ। ਉਧਰੋਂ ਕਬੱਡੀ ਵਾਲਾ ਕਹਿੰਦਾ ਕਹਿੰਦਾ ਕਵਰ ਲੈਣਾ ਹੀ ਲੈਣਾ, ਮੈਂ ਚੈੱਕ ਕਰ ਲਾ। ਫਿਰ ਅਸੀਂ ਕਾਲਜੋਂ ਤੁਰ ਕੇ ਫਿਰ ਅਸੀਂ ਹੇਅਰ ਸਲੂਨ ਤੇ ਪਹੁੰਚ ਗਏ ਵੀ ਵਾਲ ਵੂਲ ਸੈੱਟ ਕਰਾ ਲਈਏ, ਚੰਡੀਗੜ੍ਹ ਜਾਣਾ। ਕਬੱਡੀ ਵਾਲੇ ਦੇ ਵੀ ਜੱਤ ਬਣੀ ਪਈ ਹੈ ਦੇਖੋ। ਉਧਰੋਂ ਕਰਨੀ ਵੀ ਪੂਰੀਆਂ ਮਾਲਸ਼ਾਂ ਮੂਲਸ਼ਾਂ ਕਰੀ ਜਾਂਦਾ, ਉਧਰ ਕਬੱਡੀ ਵਾਲਾ ਵੀ ਨੱਚੀ ਜਾਂਦਾ, ਉਧਰੋਂ ਔਜਲਾ ਚੱਲੀ ਜਾਂਦਾ ਮੇਰੇ ਵੀਰੋ। ਇੱਧਰ ਵੀ ਉਸਤਰੇ ਅਸਤਰੇ ਲੱਗੀ ਜਾਂਦੇ ਆ ਪੂਰੇ, ਓਕੇ ਗੱਲਬਾਤ ਹੋਈ ਪਈ ਆ। ਚੈੱਕ ਕਰੋ ਵਾਈਬ ਮੁੰਡਿਆਂ ਦੀ, ਐਨ ਸਿਰਾ ਗੱਲਬਾਤ ਕਰਾਈ ਪਈ ਆ, ਜਮਾਂ ਐਂਡਲੈਸ ਆ ਗਈ ਜਮਾਂ। ਮੁੱਛਾਂ ਮੱਛਾਂ ਆਪਾਂ ਵੀ ਰੱਖ ਲਈਆਂ ਹਨਾ, ਪਹਿਲਾਂ ਤਾਂ ਕਟਾ ਦਿੰਦੇ ਸੀਗੇ। ਲਓ ਦੀਪ ਵੀ ਕਹਿੰਦੇ ਸੁੱਤਾ ਪਿਆ, ਸੁੰਨ ਸਰਾਂ ਹੋਈ ਪਈ ਹੈਗੀ, ਪਤਾ ਨਹੀਂ ਕੀ ਖਾਧਾ ਪਤੰਦਰਾਂ ਨੇ। ਇੱਧਰੋਂ ਕਬੱਡੀ ਵਾਲੇ ਦੀ ਆਪਾਂ ਜੱਤ ਬਾਹਲੀ ਹੋਈ ਪਈ ਸੀ, ਇਹਦੀ ਵੀ ਕਟਾਉਣ ਤੇ ਆਪਾਂ ਕਰਤੀ ਤਿਆਰੀ ਕਰਨੀ। ਕਹਿੰਦਾ ਥੋੜਾ ਥੋੜਾ ਮੁੰਨ ਦਈਏ ਭੇਡ ਦੀ ਉੱਨ ਨੂੰ, ਇਹਨੂੰ ਸੂਤ ਕਰ ਦਈਏ। ਉਧਰੋਂ ਨੱਤੀਆਂ ਨੁੱਤੀਆਂ ਪਾਈਆਂ, ਪਤੰਦਰ ਬਾਬਾ ਹੀ ਲੱਗਦਾ ਸੀਗਾ। ਲਓ ਇੱਧਰ ਵੀ ਹੋ ਗਈ ਗੱਲਬਾਤ ਓਕੇ। ਚੋਬਰ ਬੈਠੇ ਇਕੱਠੇ ਰਲ ਕੇ ਗੱਲਾਂ ਬਾਤਾਂ ਕਰੀ ਜਾਂਦੇ। ਕਬੱਡੀ ਵਾਲੇ ਦੇ ਵਾਲ ਕਰਾਤੇ ਲੋਟ, ਲੱਗਦਾ ਨਾ ਘੈਂਟ ਹੁਣ। ਲਓ ਚੈੱਕ ਕਰੋ, ਸੋਹਣਾ ਲੱਗੀ ਜਾਂਦਾ ਪੂਰਾ। ਇੱਧਰ ਆਪਣੀਆਂ ਵੀ ਮੁੱਛਾਂ ਮੁੱਛਾਂ ਤੇ ਮਾਰਿਆ ਆਪਾਂ ਹੱਥ, ਮੁੱਛਾਂ ਕਰ ਲੀਆਂ ਕੁੰਡੀਆਂ। ਮੈਂ ਕਬੱਡੀ ਵਾਲੇ ਨੂੰ ਕਿਹਾ ਮੇਰੇ ਵੀ ਉਸ ਤਰ੍ਹਾਂ ਲਾ ਦੇ, ਮਾੜੀ ਮੋਟੀ ਸ਼ੇਪ ਜੀ ਬਣਾ ਦੇ ਦਾੜੀ ਦੀ। ਕਬੱਡੀ ਵਾਲੇ ਨੇ ਚੱਕਿਆ ਉਸ ਤਰ੍ਹਾਂ ਤੇ ਲਾਉਣ ਲੱਗਾ। ਮੈਂ ਕਿਹਾ ਭਰਾਵਾ ਗਲ ਨਾ ਵੱਢ ਦੀਂ ਮੇਰਾ। ਕਹਿੰਦਾ ਨਹੀਂ ਬਾਬੇ, ਕਹਿੰਦਾ ਹੇਅਰ ਮਾਸਟਰ ਵਾਲਿਆਂ ਦੇ ਲੱਗਿਆ ਰਿਹਾ ਮੈਂ। ਮੈਂ ਕਿਹਾ ਠੀਕ ਆ ਬਾਬੇ, ਠੀਕ ਆ ਯਾਰ, ਕਰ ਦੇ, ਕੋਈ ਚੱਕਰ ਨਹੀਂ। ਕਬੱਡੀ ਵਾਲੇ ਨੇ ਆਪਣੀ ਦਾੜੀ ਕਰਤੀ। ਉਧਰੋਂ ਕਰਨ ਔਜਲਾ ਚੱਲੀ ਜਾਂਦਾ ਸੀ, ਵਾਈਬ ਪੂਰੀ ਓਕੇ ਹੋਈ ਪਈ ਆ। ਲਓ ਜੀ ਕਰੋ ਚੈੱਕ। ਐਨ ਮੁੰਡੇ ਤਿਆਰੀ ਖਿੱਚੀ ਬੈਠੇ, ਹੁਣ ਘਰ ਜਾਂਦੀ ਹਨੇਰਾ ਹੋ ਗਿਆ ਜ਼ਿਆਦਾ, ਹੱਥ ਟਾਈਮ ਹੋਇਆ ਪਿਆ, ਉਧਰੋਂ ਚੰਡੀਗੜ੍ਹ ਵੀ ਜਾਣਾਗਾ। ਲਓ ਜੀ, ਆਵਲ ਖਰਾਣੇ ਪਹੁੰਚ ਕੇ ਫਿਰ ਇਹਨਾਂ ਦਾ ਦਿਲ ਕੀਤਾ ਗੋਲ ਗੱਪੇ ਖਾਣ ਨੂੰ। ਸਾਰਿਆਂ ਨੇ ਚੱਕੀਆਂ ਕੌਲੀਆਂ ਤੇ ਖਾਧੇ ਗੋਲ ਗੱਪੇ। ਫਿਰ ਅਸੀਂ ਪਹੁੰਚ ਗਏ ਘਰੇ, ਘਰੇ ਆ ਕੇ ਖਾਧੀ ਆਪਾਂ ਰੋਟੀ। ਇੱਥੇ ਹੀ ਆਪਣਾ ਵਲੌਗ ਹੁੰਦਾ ਸਮਾਪਤ। ਓ।